ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਆਸ ਕਰਦੀ ਹਾਂ ਸਾਰੇ ਜਾਣੇ ਠੀਕ ਹੋਵੋਗੇ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਪੰਜਾਬੀ ਬੋਲੀਆਂ ਆੜੇ ਅੱਖਰ ਤੇ। ਹੁਣ ਆਪਾਂ ਸਟਾਰਟ ਕਰਨ ਜਾ ਰਹੇ ਹਾਂ ਆੜੇ ਅੱਖਰ ਤੇ ਪੰਜਾਬੀ। ਆ ਵਣਜਾਰਿਆ ਬਹਿ ਵਣਜਾਰਿਆ, ਆ ਵਣਜਾਰਿਆ ਬਹਿ ਵਣਜਾਰਿਆ, ਕਿੱਥੇ ਨੇ ਤੇਰੇ ਘਰ ਵੇ? ਵੇ ਪੀੜ੍ਹੀ ਵੰਗ ਬਚਾ ਕੇ ਚਾੜ੍ਹੀਂ, ਪੀੜ੍ਹੀ ਵੰਗ ਬਚਾ ਕੇ ਚਾੜ੍ਹੀਂ, ਮੈਂ ਜਾਊਂਗੀ ਮਰ ਵੇ, ਮੇਰਾ ਉੱਡੇ ਡੋਰੀਆ ਮਹਿਲਾਂ ਵਾਲੇ ਘਰ ਵੇ, ਮੇਰਾ ਉੱਡੇ ਡੋਰੀਆ ਮਹਿਲਾਂ ਵਾਲੇ ਘਰ ਵੇ, ਮੇਰਾ ਉੱਡੇ ਡੋਰੀਆ। ਅੰਬ ਕੋਲ ਇਮਲੀ ਆਕਾਸ਼ ਕੋਲ ਤਾਰਾ, ਅੰਬ ਕੋਲ ਇਮਲੀ ਆਕਾਸ਼ ਕੋਲ ਤਾਰਾ, ਝੂਟ ਲੋ ਸਈਓ ਨੀ ਰਾਂਝਾ ਪੀਂਘ ਦਾ ਹੁਲਾਰਾ, ਝੂਟ ਲੋ ਸਈਓ ਨੀ ਰਾਂਝਾ ਪੀਂਘ ਦਾ ਹੁਲਾਰਾ। ਅੜੀਏ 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 ਰੁੱਸੇ ਮਾਹੀਏ ਦਾ ਕੀ ਕਰੀਏ, ਅੰਦਰ ਵੜੇ ਤਾਂ ਮਗਰੇ ਬੜੀਏ, ਚੁੰਨੀ ਲਾਹ ਪੈਰਾਂ ਵਿੱਚ ਧਰੀਏ। ਇੱਕ ਵਾਰੀ ਬੋਲੋ ਜੀ, ਆਪਾਂ ਫੇਰ ਕਦੇ ਨਾ ਲੜੀਏ। ਇੱਕ ਵਾਰੀ ਬੋਲੋ ਜੀ, ਆਪਾਂ ਫੇਰ ਕਦੇ ਨਾ ਲੜੀਏ। ਇੱਕ ਵਾਰੀ ਬੋਲੋ ਜੀ, ਆਪਾਂ ਫੇਰ ਕਦੇ ਨਾ ਲੜੀਏ। ਆਵੇ ਨਾਜਰਾ ਬਹਿਵੇ ਨਾਜਰਾ, ਆਵੇ ਨਾਜਰਾ ਬਹਿਵੇ ਨਾਜਰਾ, ਬੋਤਾ ਬੰਦ ਦਰਵਾਜ਼ੇ ਵੇ, ਬੋਤੇ ਤੇਰੇ ਨੂੰ ਘਾਹ ਦਾ ਟੋਕਰਾ, ਬੋਤੇ ਤੇਰੇ ਨੂੰ ਘਾਹ ਦਾ ਟੋਕਰਾ, ਤੈਨੂੰ ਦੋ ਪ੍ਰਸ਼ਾਦੇ, ਗਿੱਧੇ ਵਿੱਚ ਨੱਚਦੀ ਦੀ ਧਮਕ ਪਵੇ ਦਰਵਾਜ਼ੇ, ਗਿੱਧੇ ਵਿੱਚ ਨੱਚਦੀ ਦੀ ਧਮਕ ਪਵੇ ਦਰਵਾਜ਼ੇ, ਗਿੱਧੇ ਵਿੱਚ ਨੱਚਦੀ ਦੀ ਧਮਕ ਪਵੇ ਦਰਵਾਜ਼ੇ, ਗਿੱਧੇ ਵਿੱਚ ਨੱਚਦੀ ਦੀ। ਅਰਬੀ ਵਿਕਣੀ ਆਈ ਵੇ ਨੌਕਰਾ, ਅਰਬੀ ਵਿਕਣੀ ਆਈ ਵੇ ਨੌਕਰਾ, ਲੈ ਦੇ ਸੇਰ ਕੁ ਮੈਨੂੰ ਵੇ, ਟਲ ਪਰਛਾਵੇਂ ਕੱਟਣ ਲੱਗੀ, ਟਲ ਪਰਛਾਵੇਂ ਕੱਟਣ ਲੱਗੀ, ਯਾਦ ਕਰੂੰਗੀ ਤੈਨੂੰ ਚੁੰਨੀ ਜਾਲੀ ਦੀ। ਲੈ ਦੇ ਨੌਕਰਾ ਮੈਨੂੰ ਚੁੰਨੀ ਜਾਲੀ ਦੀ, ਲੈ ਦੇ ਨੌਕਰਾ ਮੈਨੂੰ ਚੁੰਨੀ ਜਾਲੀ ਦੀ, ਲੈ ਦੇ ਨੌਕਰਾ ਮੈਨੂੰ ਚੁੰਨੀ ਜਾਲੀ ਦੀ। ਆਉਣ ਨੇਰੀਆਂ ਜਾਣ ਨੇਰੀਆਂ, ਆਉਣ ਨੇਰੀਆਂ ਜਾਣ ਨੇਰੀਆਂ, ਮੁੰਡਿਆ ਸੱਥ ਦੇ ਵਿਚਾਲੇ ਗੱਲਾਂ ਹੋਣ ਤੇਰੀਆਂ, ਵੇ ਮੁੰਡਿਆ ਸੱਥ ਦੇ ਵਿਚਾਲੇ ਗੱਲਾਂ ਹੋਣ ਤੇਰੀਆਂ, ਮੁੰਡਿਆ ਸੱਥ ਦੇ ਵਿਚਾਲੇ ਗੱਲਾਂ ਹੋਣ ਤੇਰੀਆਂ, ਮੁੰਡਿਆ ਸੱਥ ਦੇ ਵਿਚਾਲੇ ਗੱਲਾਂ ਹੋਣ ਤੇਰੀਆਂ। ਆਵੇ ਨਾਜਰਾ ਬਹਿਵੇ ਨਾਜਰਾ, ਆਵੇ ਨਾਜਰਾ ਬਹਿਵੇ ਨਾਜਰਾ, ਬੋਤਾ ਬੰਦ ਦਰਵਾਜ਼ੇ ਵੇ, ਬੋਤੇ ਤੇਰੇ ਨੂੰ ਪੌ ਦਾ ਟੋਕਰਾ, ਬੋਤੇ ਤੇਰੇ ਨੂੰ ਪੌ ਦਾ ਟੋਕਰਾ, ਤੈਨੂੰ ਦੋ ਪ੍ਰਸ਼ਾਦੇ, ਖਾਲੀ ਮੁੜ ਜਾਵੇ, ਸਾਡੇ ਨਹੀਂ ਇਰਾਦੇ, ਖਾਲੀ ਮੁੜ ਜਾਵੇ, ਸਾਡੇ ਨਹੀਂ ਇਰਾਦੇ, ਖਾਲੀ ਮੁੜ ਜਾਵੇ, ਸਾਡੇ ਨਹੀਂ ਇਰਾਦੇ, ਖਾਲੀ ਮੁੜ ਜਾਵੇ।
ਅਰਬੇ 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 ਮੇਰਾ ਮੋਗੇ ਸਾਕ ਨਾ ਕਰ ਵੇ, ਬੇ ਉੱਥੋਂ ਦੇ ਜੱਟ ਬੁਰੇ ਸੁਣੀਂਦੇ, ਉੱਥੋਂ ਦੇ ਜੱਟ ਬੁਰੇ ਸੁਣੀਂਦੇ, ਊਠਾਂ ਨੂੰ ਪਾਉਂਦੇ ਖਲ ਵੇ, ਬੇ ਖਲ ਤਾਂ ਮੇਤੋਂ ਕੁੱਟੀ ਨਾ ਜਾਵੇ, ਖਲ ਤਾਂ ਮੇਤੋਂ ਕੁੱਟੀ ਨਾ ਜਾਵੇ, ਗੁੱਤੋਂ ਲੈਂਦੇ ਫੜ ਵੇ। ਮੇਰਾ ਉੱਡੇ ਡੋਰੀਆ ਮਹਿਲਾਂ ਵਾਲੇ ਘਰ ਵੇ, ਮੇਰਾ ਉੱਡੇ ਡੋਰੀਆ ਮਹਿਲਾਂ ਵਾਲੇ ਘਰ ਵੇ, ਮੇਰਾ ਉੱਡੇ ਡੋਰੀਆ ਮਹਿਲਾਂ ਵਾਲੇ ਘਰ ਵੇ, ਮੇਰਾ ਉੱਡੇ ਡੋਰੀਆ। ਅੰਬ ਕੋਲ ਇਮਲੀ ਆਕਾਸ਼ ਕੋਲ ਤਾਰਾ, ਅੰਬ ਕੋਲ ਇਮਲੀ ਆਕਾਸ਼ ਕੋਲ ਤਾਰਾ, ਅਕਲ ਹੋਵੇ ਨੀ ਭਾਵੇਂ ਰੰਗ ਹੋਵੇ ਕਾਲਾ, ਅਕਲ ਹੋਵੇ ਨੀ ਭਾਵੇਂ ਰੰਗ ਹੋਵੇ ਕਾਲਾ, ਅਕਲ ਹੋਵੇ ਨੀ ਭਾਵੇਂ ਰੰਗ ਹੋਵੇ ਕਾਲਾ। ਅੰਬ ਕੋਲ ਇਮਲੀ ਅਨਾਰ ਕੋਲ ਟਾਹਲੀ, ਅੰਬ ਕੋਲ ਇਮਲੀ ਅਨਾਰ ਕੋਲ ਟਾਹਲੀ, ਅਕਲਾਂ ਬਿਨਾਂ ਨੀ ਜਾਵੇ ਗੋਰਾ ਰੰਗ ਖਾਲੀ, ਅਕਲਾਂ ਬਿਨਾਂ ਨੀ ਜਾਵੇ ਗੋਰਾ ਰੰਗ ਖਾਲੀ, ਅਕਲਾਂ ਬਿਨਾਂ ਨੀ ਜਾਵੇ ਗੋਰਾ ਰੰਗ ਖਾਲੀ। ਆ ਗਿਆ ਨੀ ਬਾਬਾ ਨਹੀਂਓ ਮਾਰਦਾ ਖੰਗੂਰਾ, ਆ ਗਿਆ ਨੀ ਬਾਬਾ ਨਹੀਂਓ ਮਾਰਦਾ ਖੰਗੂਰਾ, ਇਹਦਾ ਕੰਮ ਏ ਅੱਜ ਮੈਂ ਮੁਕਾਉਣਾ ਕੁੜੀਓ, ਨੀ ਇਹਦੇ ਗਲ ਵਿੱਚ ਟਾਲੇ ਅੱਜ ਪਾਉਣਾ ਕੁੜੀ, ਇਹਦੇ ਗਲ ਵਿੱਚ ਟਾਲੇ ਅੱਜ ਪਾਉਣਾ ਕੁੜੀਓ। ਆਉਂਦੀ ਕੁੜੀਏ ਜਾਂਦੀ ਕੁੜੀਏ, ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਚੱਕੀ, ਤਾਏ ਨੇ ਤਾਈ ਲਾਡਲੀ ਰੱਖੀ, ਸਿਰ ਮੁੰਨ ਕੇ ਵਿਚਾਲੇ ਬੋਦੀ ਰੱਖੀ, ਤਾਏ ਨੇ ਤਾਈ ਲਾਡਲੀ ਰੱਖੀ, ਸਿਰ ਮੁੰਨ ਕੇ ਵਿਚਾਲੇ ਬੋਦੀ ਰੱਖੀ, ਤਾਏ ਤਾਈ ਲਾਡਲੀ ਰੱਖੀ। ਆ ਦਿਓਰਾ ਆਪਾਂ ਜੀਰੀ ਵੱਢੀਏ, ਆ ਦਿਓਰਾ ਆਪਾਂ ਜੀਰੀ ਵੱਢੀਏ, ਚੱਕ ਲਾ ਦਾਤੀ ਤੇ ਢੋਲ, ਝਿੜਕਿਆ ਭਾਬੋ ਦਾ, ਭੱਜੀ ਮਾਂ ਦੇ ਕੋਲ, ਝਿੜਕਿਆ ਭਾਬੋ ਦਾ ਨਾ, ਭੱਜੀ ਮਾਂ ਦੇ ਕੋਲ, ਝਿੜਕਿਆ ਭਾਬੋ, ਭੱਜੀ ਮਾਂ ਦੇ ਕੋਲ, ਝਿੜਕਿਆ ਭਾਬੋ ਦਾ ਨਾ, ਭੱਜੀ ਮਾਂ ਦੇ ਕੋਲ। ਮੇਰੀ ਕੌਲ ਕੂੰਚਦੀ, ਅੱਡੀ ਤਾਂ ਮੇਰੀ ਕੌਲ ਕੂੰਚਦੀ, ਗੂਠੇ ਤੇ ਸਿਰਨਾਮਾ ਵੇ, ਲਿਖ ਲਿਖ ਚਿੱਠੀਆਂ ਡਾਕ 'ਚ ਪਾਵਾਂ, ਲਿਖ ਲਿਖ ਚਿੱਠੀਆਂ ਡਾਕ 'ਚ ਪਾਵਾਂ, ਧੁਰ ਦੇ ਪਤੇ ਮੰਗਾਵਾਂ, ਮੁੰਡਿਆ ਨਾ ਦੱਸ ਜਾ ਜੋੜ ਬੋਲੀਆਂ ਪਾਵਾਂ ਵੇ, ਮੁੰਡਿਆ ਨਾ ਦੱਸ ਜਾ ਜੋੜ ਬੋਲੀਆਂ ਪਾਵਾਂ, ਮੁੰਡਿਆ ਨਾ ਦੱਸ ਜਾ ਜੋੜ ਬੋਲੀਆਂ ਪਾਵਾਂ, ਮੁੰਡਿਆ ਨਾ ਦੱਸ ਜਾ। ਅੰਮਾ ਨੀ ਅੰਮਾ, ਇਹ ਕੀ ਕੀਤਾ ਨੀ ਅੰਮਾ, ਅੰਮਾ ਨੀ ਅੰਮਾ, ਇਹ ਕੀ ਕੀਤਾ ਨੀ ਅੰਮਾ, ਧੀ ਮਧਰੀ ਜਵਾਈ ਤੇਰਾ ਲੰਮਾ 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 ਨੀ ਅੰਮਾ।
ਆਲੇ ਦੇ ਵਿੱਚ ਲੀਰਾਂ ਕਚੀਰਾਂ, ਆਲੇ ਦੇ ਵਿੱਚ ਲੀਰਾਂ ਕਚੀਰਾਂ, ਕੋਲੇ ਕੰਘਾ ਜੇਠ ਦਾ, ਪਿਓ ਵਰਗਿਆ ਜੇਠਾ ਕਿਉਂ ਟੇਢੀ ਅੱਖ ਨਾਲ ਵੇਖਦਾ, ਪਿਓ ਵਰਗਿਆ ਜੇਠਾ ਕਿਉਂ ਟੇਢੀ ਅੱਖ ਨਾਲ ਵੇਖਦਾ, ਪਿਓ ਵਰਗਿਆ ਜੇਠਾ ਕਿਉਂ ਟੇਢੀ ਅੱਖ ਨਾਲ ਵੇਖਦਾ, ਪਿਓ ਵਰਗਿਆ ਜੇਠਾ ਕਿਉਂ ਟੇਢੀ ਅੱਖ ਨਾਲ ਵੇਖਦਾ। ਅੰਬ ਦੀ ਟਾਹਣੀ ਤੋਤਾ ਬੈਠਾ, ਅੰਬ ਦੀ ਟਾਹਣੀ ਤੋਤਾ ਬੈਠਾ, ਅੰਬ ਪੱਕਣ ਨਾ ਦੇਵੇ ਸੋਹਣੀ ਭਾਬੋ ਨੂੰ, ਦਿਓਰ ਬਸਣ ਨਾ ਦੇਵੇ ਸੋਹਣੀ ਭਾਬੋ ਨੂੰ, ਦਿਓਰ ਬਸਣ ਨਾ ਦੇਵੇ ਸੋਹਣੀ ਭਾਬੋ ਨੂੰ। ਆ ਜਾ ਦਿਓਰਾ ਬਹਿ ਜਾ ਪਲੰਘ ਤੇ, ਆ ਜਾ ਦਿਓਰਾ ਬਹਿ ਜਾ ਪਲੰਘ ਤੇ, ਕਿਵੇਂ ਮਾਰਦਾ ਗੇੜੇ ਵੇ, ਪੇਕਿਆਂ ਤੋਂ ਤੈਨੂੰ ਸਾਕ ਲਿਆ ਦੂੰ, ਪੇਕਿਆਂ ਤੋਂ ਤੈਨੂੰ ਸਾਕ ਲਿਆ ਦੂੰ, ਬੰਨ੍ਹ ਸਗਨਾਂ ਦੇ ਸਿਹਰੇ, ਪਤਲੀ ਪਤੰਗ ਜੱਟੀ ਦੇ ਨਾਲ ਦਵਾ ਦੂੰ ਫੇਰੇ, ਪਤਲੀ ਪਤੰਗ ਜੱਟੀ ਦੇ ਨਾਲ ਦਵਾ ਦੂੰ ਫੇਰੇ, ਪਤਲੀ ਪਤੰਗ ਜੱਟੀ ਦੇ ਨਾਲ ਦਵਾ ਦੂੰ ਫੇਰੇ। ਆ ਦਿਓਰਾ ਆਪਾਂ ਖੁਰਲੀ ਬਣਾਈਏ, ਆ ਦਿਓਰਾ ਆਪਾਂ ਖੁਰਲੀ ਬਣਾਈਏ, ਕੋਲ ਬਣਾਈਏ ਝਰਨਾ, ਦਿਓਰਾ ਭਾਬੀ ਬਿਨਾ, ਭਾਬੀ ਬਿਨਾ ਨੀ ਸਰਨਾ ਵੇ ਦਿਓਰਾ ਭਾਬੀ ਬਿਨਾ, ਭਾਬੀ ਬਿਨਾ ਨੀ ਸਰਨਾ ਵੇ ਦਿਓਰਾ ਭਾਬੀ ਬਿਨਾ, ਭਾਬੀ ਬਿਨਾ ਨੀ ਸਰਨਾ ਵੇ ਦਿਓਰਾ ਭਾਬੀ ਬਿਨਾ। ਧੰਨਵਾਦ ਜੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ ਈੜੀ ਅੱਖਰ ਤੇ ਬੋਲੀਆਂ ਨਾਲ।